ਰਤਾ ਸੱਚ ਨਾਮ ਤਲ ਹਈਅਲ, ਸੋ ਗੁਰ ਪਰਮਲ ਕਹੀਐ। ਜਾ ਕੀ ਵਾਸ ਬਨਾਸਪਤ ਸੋਰੇ, ਤਾਸ ਚਰਨ ਲਿਵ ਰਹੀਐ। ਗੁਰਮੁਖ ਜੀ ਪ੍ਰਾਨ ਉਪਜੈ, ਗੁਰਮੁਖ ਸਿਵ ਘਰ ਜਾਈਐ। ਗੁਰਮੁਖ ਨਾਨਕ ਸੱਚ ਸਮਾਈਐ, ਗੁਰਮੁਖ ਨਿਜ ਪਦ ਪਾਈਐ। ਗੁਰਮੁਖ ਨਿਜ ਪਦ ਪਾਈਐ। ਗੁਰ ਸਮਾ ਤੀਰਥ ਨਹੀਂ ਕੋਏ।
ਸਾਧ ਸੰਗਤ ਜੀ, ਅਸੀਂ ਗੁਰਦੁਆਰੇ ਆਉਂਦੇ ਹਾਂ। ਗੁਰਦੁਆਰੇ ਆ ਕੇ ਸਾਨੂੰ ਸਾਰੀਆਂ ਦੁਨੀਆ ਵਿੱਚ ਸਭ ਜਗ੍ਹਾ ਗੁਰਦੁਆਰੇ ਦੀ ਪ੍ਰੈਕਟਿਸ ਹੈ। ਧਾਰਮਿਕ ਸਥਾਨ ਤੇ ਜੋੜੇ ਚੁੱਕ ਕੇ ਲੈ ਜਾਂਦੇ ਸੀ। ਤੁਹਾਡੇ ਜੋੜਿਆਂ ਦਾ ਅਸੀਂ ਧਿਆਨ ਰੱਖਾਂਗੇ, ਸਾਫ਼ ਕਰ ਦਿਆਂਗੇ, ਪਾਲਿਸ਼ ਕਰਾਂਗੇ, ਪੈਸਾ ਇੱਕ ਨਹੀਂ ਲਾਂਗੇ। ਅੰਦਰ ਜਾਓ, ਗੁਰੂ ਦੀ ਗੱਲ ਸੁਣੋ, ਜੋੜਿਆਂ ਵੱਲੋਂ ਬੇਫਿਕਰ ਹੋ ਜਾਓ। ਅਮੀਰ ਗਰੀਬ ਦੇ ਜੋੜੇ ਸਾਰੇ ਬਿਨਾਂ ਵਿਤਕਰੇ ਤੋਂ ਅਸੀਂ ਰੱਖਾਂਗੇ। ਤੁਹਾਨੂੰ ਘਰ ਜਾ ਕੇ ਇਹ ਫਿਕਰ ਨਾ ਰਹੇ ਕਿੱਥੋਂ ਖਾਵਾਂਗੇ, ਇਸ ਕਰਕੇ ਅਸੀਂ ਸਤਨਾਮ ਵਾਹਿਗੁਰੂ ਕਰਦੇ ਕਰਦੇ ਬੜੀ ਪਵਿੱਤਰਤਾ ਦੇ ਨਾਲ ਲੰਗਰ ਪਕਾਵਾਂਗੇ, ਤੁਹਾਨੂੰ ਉਹ ਲੰਗਰ ਮਿਲੇਗਾ। ਬੇਫਿਕਰ ਹੋ ਜਾਓ, ਅੰਦਰ ਜਾ ਕੇ ਗੁਰੂ ਦੀ ਗੱਲ ਸੁਣੋ। ਤੁਹਾਨੂੰ ਅੰਦਰ ਬੈਠਦਿਆਂ ਉੱਪਰੋਂ ਬਾਰਿਸ਼ ਨਾ ਪਵੇ, ਠੰਡ ਨਾ ਲੱਗੇ, ਅਸੀਂ ਛੱਤ ਬਣਾਈ ਹੋਈ ਹੈ, ਬੈਠੋ, ਗੁਰੂ ਦੀ ਗੱਲ ਸੁਣੋ। ਤੁਹਾਨੂੰ ਬੈਠਣ ਦੀ ਤਕਲੀਫ ਨਾ ਹੋਏ, ਅਸੀਂ ਸੋਹਣਾ ਕਾਰਪੈਟ ਗਲੀਚਾ ਵਿਛਾਇਆ ਹੈ, ਬੈਠੋ, ਗੁਰੂ ਦੀ ਗੱਲ ਸੁਣੋ। ਗੱਲ ਤੁਹਾਡੇ ਕੰਨੀ ਪੈ ਜਾਏ, ਅਸੀਂ ਸੋਹਣਾ ਲਾਊਡ ਸਪੀਕਰ ਲਗਾਇਆ, ਗੁਰੂ ਦੀ ਗੱਲ ਸੁਣੋ।
ਜੇ ਤੁਹਾਨੂੰ ਗਰਮੀ ਲੱਗਦੀ ਹੈ ਤਾਂ ਅਸੀਂ ਏਅਰ ਕੰਡੀਸ਼ਨ ਲਾਏ ਨੇ, ਗੁਰੂ ਦੀ ਗੱਲ ਸੁਣੋ। ਪਰ ਸਾਧ ਸੰਗਤ ਜੀ, ਐਵੇਂ ਸਾਰਾ ਇੰਤਜ਼ਾਮ, ਪਰ ਇੰਤਜ਼ਾਮ ਵਿੱਚ ਹੀ ਅਸੀਂ ਲੱਗੇ ਰਹੀਏ ਔਰ ਗੁਰੂ ਦੀ ਗੱਲ ਨਾ ਸੁਣੀਏ, ਤਾਂ ਹੀ ਤੇ ਝਗੜੇ ਹੁੰਦੇ ਨੇ। ਕਿਉਂ? ਕਿਉਂਕਿ ਦੂਜਾ ਕਹਿੰਦਾ ਤੁਸੀਂ ਇੰਤਜ਼ਾਮ ਠੀਕ ਨਹੀਂ ਕੀਤਾ। ਹਰ ਪ੍ਰਬੰਧਕ ਆਪਣੇ ਵੱਲੋਂ ਇੰਤਜ਼ਾਮ ਸੋਹਣਾ ਕਰਨਾ ਚਾਹੁੰਦਾ ਹੈ, ਪਰ ਪ੍ਰਬੰਧਕਾਂ ਦਾ ਨੁਕਸ ਕੱਢਣ ਦੀ ਬਜਾਏ, ਗਿਆਨੀ ਜੀ, ਭਾਈ ਸਾਹਿਬ ਜੀ, ਗ੍ਰੰਥੀ ਜੀ, ਸੇਵਾਦਾਰ ਜੀ ਦਾ ਨੁਕਸ ਕੱਢਣ ਦੀ ਬਜਾਏ ਗੱਲ ਤੇ ਸਿੱਖਣੀ ਸੀ ਕਿ ਮੈਂ ਜਾ ਕੇ ਗੁਰੂ ਦੀ ਗੱਲ ਸੁਣਨੀ ਸੀ। ਉਹਦੇ ਬਾਰੇ ਕਹਿੰਦੇ ਨੇ ਗੁਰ ਸਮਾਨ ਤੀਰਥ ਨਹੀਂ ਕੋਈ। ਮੈਂ ਕਰਮ ਕਾਂਡ ਕਰਦਾ ਰਿਹਾ, ਮੈਂ ਮੱਥਾ ਟੇਕਿਆ, ਮੈਂ ਪੈਸੇ ਮੱਥਾ ਟੇਕਿਆ, ਮੈਂ ਘੁੰਮ ਕੇ ਗਿਆ, ਮੈਂ ਇੱਕ ਫੁੱਲ ਇੱਥੇ ਰੱਖ ਲਿਆ, ਫਿਰ ਮੈਂ ਦੂਜੀ ਜਗ੍ਹਾ ਜਾ ਕੇ ਫੁੱਲ ਸੁੱਟ ਦਿੱਤਾ, ਮੈਂ 10 ਥਾਵਾਂ ਤੇ ਮੱਥਾ ਟੇਕਿਆ, ਪਰ ਮੱਥਾ ਟੇਕਣ ਦਾ ਮੈਨੂੰ ਭਾਵ ਪਤਾ ਹੀ ਨਹੀਂ ਸੀ। ਮੱਥਾ ਟੇਕਣ ਦਾ ਭਾਵ ਹੁੰਦਾ ਆਪਣੀ ਅਕਲ ਦਿੱਤੀ, ਸਤਿਗੁਰੂ ਜੀ ਤੁਸੀਂ ਆਪਣੀ ਸੁਮੱਤ ਮੈਨੂੰ ਬਖਸ਼ੋ, ਇਹਨੂੰ ਮੱਥਾ ਟੇਕਣਾ ਕਹਿੰਦੇ ਨੇ। ਪਰ ਅਸੀਂ 10 ਥਾਵਾਂ ਤੇ ਮੱਥਾ ਟੇਕਿਆ, ਪਰ ਆਪਣੀ ਮੱਤ ਦਿੱਤੀ ਨਹੀਂ, ਮਨ ਮੈਲਾ ਹੀ ਰਿਹਾ। ਗੁਰੂ ਦੇ ਤੀਰਥ ਤੇ ਨਵਾਉਣਾ ਹੈ ਮਨ ਨੂੰ। ਗੁਰੂ ਦਾ ਤੀਰਥ ਕੋਈ ਜਗ੍ਹਾ ਨਹੀਂ ਹੁੰਦੀ। ਗੁਰੂ ਦੀ ਗੱਲ ਨੂੰ ਸੁਣਨਾ ਔਰ ਮਨ ਨੂੰ ਸਾਫ਼ ਕਰਨਾ। ਮੈਂ ਕਿਸੇ ਨੂੰ ਧੋਖਾ ਦਿੱਤਾ ਸੀ, ਪੈਸੇ ਲੈ ਕੇ ਮੋੜਦਾ ਨਹੀਂ ਆ, ਮੈਂ ਕਿਸੇ ਦੇ ਨਾਲ ਬੁਰਾ ਭਲਾ ਕੀਤਾ ਸੀ। ਇੱਧ ਕੰਨ ਫੜਨ ਨਾਲ ਕੀ ਹੁੰਦਾ, ਸਹੁੰਆਂ ਚੁੱਕਣ ਦੇ ਨਾਲ ਕੀ ਹੁੰਦਾ, ਪ੍ਰਣ ਲੈਣ ਨਾਲ ਕੁਝ ਨਹੀਂ ਹੁੰਦਾ। मैं गीता पर हाथ रखकर कहता हूँ, जो कुछ कहूँगा सच कहूँगा, सच के सिवा कुछ नहीं होगा। ਇਸ ਤਰ੍ਹਾਂ ਕਿਸੇ ਵੀ ਧਾਰਮਿਕ ਗ੍ਰੰਥ ਤੇ ਜਾਂ ਗੁਟਕੇ ਤੇ ਜਾਂ ਲਾਈਟ ਵੱਲ ਹੱਥ ਕਰਕੇ ਕਹਿਣਾ ਮੈਂ ਗੁਰਦੁਆਰੇ ਖੜਾ ਹਾਂ ਜੀ ਮੈਂ ਝੂਠ ਬੋਲਾਂ, ਇਹਨਾਂ ਗੱਲਾਂ ਨਾਲ ਨਹੀਂ ਸੁੱਚੇ ਹੋ ਜਾਈਦਾ। ਤੂੰ ਮੁੜ ਕੇ ਉਹ ਕੰਮ ਨਾ ਕਰਿਆ ਕਰ। ਇਹ ਗੁਰੂ ਦੇ ਤੀਰਥ ਤੇ ਨਹਾਣਾ ਕਹਿਲਾਂਦਾ ਹੈ। ਮੈਂ ਤੌਬਾ ਕੀਤੀ ਔਰ ਮੁੜ ਕੇ ਮੈਂ ਹੁਣ ਔਗੁਣ ਕਰਨਾ ਨਹੀਂ ਚਾਹੁੰਦਾ, ਕਰਨਾ ਨਹੀਂ ਚਾਹੁੰਦੀ। ਜਿਸ ਪਤਨੀ ਨੂੰ ਇਹ ਖਿਆਲ ਆ ਜਾਂਦਾ ਹੈ ਮੈਂ ਆਪਣੇ ਪਤੀ ਦੇ ਸਾਹਮਣੇ, ਆਪਣੀ ਸੱਸ ਦੇ ਸਾਹਮਣੇ, ਆਪਣੇ ਦੇਰ ਜੇਠ ਦੇ ਸਾਹਮਣੇ ਭੈੜੇ ਬੋਲ ਬੋਲਦੀ ਸੀ, ਸਾਰੇ ਘਰ ਦਾ ਮਾਹੌਲ ਖਰਾਬ ਹੋ ਜਾਂਦਾ ਸੀ। ਮੈਂ ਸੋਚਦੀ ਸੀ ਮੈਂ ਆਪਣਾ ਕਹਿਣਾ ਮਨਵਾ ਲਿਆ, ਹੁਣ ਮੈਂ ਤੌਬਾ ਕੀਤੀ। ਜਿਸ ਦਿਨ ਤੌਬਾ ਕਰਦੇ ਨਾ ਉਸ ਦਿਨ ਅਬ ਸ਼ੁਰੂ ਹੁੰਦਾ ਹੈ। ਅਬ ਸਾਡਾ ਤੇ ਜ਼ਿੰਦਗੀ ਸ਼ੁਰੂ ਹੀ ਨਹੀਂ ਹੋਇਆ ਕਿਉਂਕਿ ਅਸੀਂ ਆਪਣੇ ਔਗੁਣਾਂ ਤੋਂ ਤੌਬਾ ਹੀ ਨਹੀਂ ਕਰਦੇ ਹਾਂ। ਅਬ ਹਮ ਚੱਲੀ ਠਾਕੁਰ ਪੈ ਹਾਰ, ਜੇ ਅਬ ਸ਼ੁਰੂ ਹੋਏਗਾ ਨਾ ਤਾਂ ਤਬ ਸ਼ੁਰੂ, ਜਬ ਤਾਂ ਸ਼ੁਰੂ ਹੋਏਗਾ। ਜਬ ਹਮ ਸ਼ਰਨ ਪ੍ਰਭੂ ਕੀ ਆਏ, ਅਸੀਂ ਸ਼ਰਨ ਪ੍ਰਭੂ ਦੀ ਆਏ ਨਹੀਂ ਸਾਡਾ ਕਿਉਂਕਿ ਜ਼ਿੰਦਗੀ ਜਬ ਸ਼ੁਰੂ ਨਹੀਂ ਹੋਇਆ, ਕਿਉਂਕਿ ਅਬ ਹੀ ਨਹੀਂ ਸ਼ੁਰੂ ਹੋਇਆ ਸੀ ਮੇਰਾ, ਤੇ ਮੈਂ ਤੌਬਾ ਕਦੇ ਕੀਤੀ ਨਹੀਂ ਆਪਣੇ ਔਗੁਣਾਂ ਤੋਂ, ਮੈਂ ਮੰਨਿਆ ਹੀ ਨਹੀਂ ਕਿ ਮੈਂ ਔਗੁਣਿਆਰਾ ਹਾਂ। ਆਪਣੇ ਆਪ ਨੂੰ ਔਗੁਣਿਆਰਾ ਸਮਝਣਾ, ਮੈਂ ਮੁੜ ਕੇ ਇਹ ਔਗੁਣ ਨਹੀਂ ਕਰਾਂਗਾ, ਇਹਨੂੰ ਗੁਰੂ ਦੇ ਤੀਰਥ ਤੇ ਨਹਾਉਣਾ ਕਹਿੰਦੇ ਨੇ।
ਪਾਣੀ ਦੇ ਨਹਾਉਣ ਨੂੰ ਨਹੀਂ ਕਹਿੰਦੇ ਨੇ। ਗੁਰੂ ਸੱਚ ਦੀ ਸੰਗਤ ਦਿੰਦਾ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਗੁਰੂ ਸੱਚ ਦੀ ਸੰਗਤ ਦਿੰਦਾ ਹੈ ਤੇ ਗੁਰੂ ਦੀ ਸੰਗਤ ਕਰਦੇ ਹਾਂ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਹੁਣ ਸ਼ਬਦ ਆਏਗਾ ਸਾਡੇ ਸਾਹਮਣੇ, ਰਾਮਦਾਸ ਸਰੋਵਰ ਨਾਤੇ। ਰਾਮਦਾਸ ਦੇ ਸੱਸੇ ਨੂੰ ਔਂਕੜ ਨਹੀਂ ਹੈ, ਰਾਮ ਦੇ ਦਾਸਾਂ ਦਾ ਸਰੋਵਰ, ਭਾਵ ਰੱਬ ਜੀ ਦੇ ਚੰਗੇ ਚੰਗੇ ਗੁਣਾਂ ਦੀ ਸੰਗਤ ਦੇ ਸਰੋਵਰ ਵਿੱਚ ਨਹਾਈਦਾ ਹੈ। ਚੰਗੇ ਚੰਗੇ ਗੁਣਾਂ ਨੂੰ ਗੁਰ ਦਰਿਆਓ ਕਹਿੰਦੇ ਨੇ। ਇਸ ਸ਼ਬਦ ਵਿੱਚ ਆਏਗਾ ਗੁਰ ਦਰਿਆਓ। ਗੁਰੂ ਦੇ ਤੀਰਥ, ਗੁਰੂ ਅਸੀਂ ਸੁਣ ਚੁੱਕੇ ਹਾਂ ਕੌਣ ਹੈ? ਅੰਦਰ। ਕਿਉਂ? ਕਿਉਂਕਿ ਅੰਦਰ ਰੱਬ ਜੀ ਨੇ, ਰੱਬ ਜੀ ਬਾਹਰ ਨਹੀਂ। ਬਲਕਿ ਜੋ ਬਾਹਰ ਦੁਨੀਆ ਸਮਝਦੀ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸੋ ਗੁਰਮਤ ਦਾ ਹੁਣ ਸਾਨੂੰ ਕਨਸੈਪਟ ਸਮਝ ਆਇਆ, ਗੁਰਮਤ ਦਾ ਤਰੀਕਾ ਸਮਝ ਆਇਆ, ਰੱਬ ਜੀ ਅੰਦਰ ਨੇ। ਰੱਬ ਜੀ ਅੰਦਰ ਮਤਲਬ ਰੱਬ ਜੀ ਮਤਲਬ ਗੁਰੂ, ਗੁਰੂ ਅੰਦਰ ਹੈ। ਗੁਰੂ ਜਿਹੜੀ ਗੱਲ ਕਰਦਾ ਉਸ ਨੂੰ ਸੁਣੀਦਾ। ਗੁਰੂ ਦੀ ਚੰਗੇ ਚੰਗੇ ਗੁਣਾਂ ਦੇ ਸਰੋਵਰ ਵਿੱਚ ਅੰਦਰ ਨਹਾਈਦਾ ਤੇ ਗਤੀ ਹੁੰਦੀ ਹੈ। ਉਹਨੂੰ ਕਹਿੰਦੇ ਨੇ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਜੋ ਮੈਂ ਭੈੜੇ ਕਰਮ ਕਰਦਾ ਸੀ ਉਹ ਸਾਰੇ ਉਤਰ ਗਏ। ਪਾਣੀ ਦੇ ਨਹਾਉਣ ਨਾਲ ਨਹੀਂ, ਮੈਂ ਕਾਂ ਬਿਰਤੀ ਰੱਖਦਾ ਸੀ, ਸਰੋਵਰ ਵਿੱਚ ਮੈਂ ਨਹਾਤਾ, ਮੇਰਾ ਕਾਂ ਠੀਕ ਹੋ ਗਿਆ, ਮੇਰੀ ਬਿਰਤੀ ਠੀਕ ਹੋ ਗਈ। ਸੱਚ ਦੇ ਸਰੋਵਰ, ਸਤਸੰਗਤ ਦੇ ਸਰੋਵਰ ਵਿੱਚ ਨਹਾਈਦਾ ਹੈ। ਮੈਂ ਬਗਲਾ ਭਗਤੀ ਕਰਦਾ ਸੀ, ਮੋਮੋ ਠਗਣੀ ਕਰਦਾ ਸੀ, ਮੈਂ ਉਸ ਸਰੋਵਰ ਵਿੱਚ ਨਹਾਤਾ, ਛੁੱਟ ਗਿਆ। ਉਹਨੂੰ ਕਹਿੰਦੇ ਨੇ ਕਾਗੋਂ ਹੰਸ ਕਰੇ। ਇਹ ਬਾਹਰਲੇ ਕਿੱਥੇ ਦੀ ਕੋਈ ਗੱਲ ਨਹੀਂ ਚੱਲ ਰਹੀ, ਸੱਚ ਸੱਚ ਦੇ ਸਰੋਵਰ ਵਿੱਚ ਨਹਾਣਾ ਹੈ। ਗੁਰੂ ਸਾਹਿਬ ਸਾਨੂੰ ਅੱਜ ਦੇ ਸ਼ਬਦ ਰਾਹੀਂ ਹੁਣ ਸਮਝਾਉਣ ਲੱਗੇ ਨੇ। ਕਹਿੰਦੇ ਨੇ ਗੁਰ ਸਮਾਨ ਤੀਰਥ ਨਹੀਂ ਕੋਏ। ਗੁਰੂ ਦੀ ਗੱਲ ਸੁਣਿਆ ਕਰ, ਗੁਰੂ ਦੇ ਤੀਰਥ ਤੇ ਨਹਾਇਆ ਕਰ, ਗੁਰੂ ਤੈਨੂੰ ਤੇਰੇ ਔਗੁਣ ਸਿੱਖ ਸਮਝਾਏਗਾ। ਕਿਹੜੇ ਕਿਹੜੇ ਔਗੁਣ ਹਨ। ਗੁਰੂ ਪਿਆਰ ਕਰਦਾ ਹੈ ਨਾ, ਗੁਰੂ ਤੇਰੇ ਔਗੁਣ ਦੂਰ ਕਰਨਾ ਚਾਹੁੰਦਾ ਹੈ। ਅਸੀਂ ਪਹਿਲਾ ਸ਼ਬਦ ਸ਼ੁਰੂ ਕੀਤਾ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਕੁੰਭਾ ਹੁੰਦਾ ਘੜਾ, ਘੜੇ ਬਿਨਾ ਪਾਣੀ ਰੁਕਦਾ ਨਹੀਂ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਬਿਨਾ ਪਾਣੀ ਤੋਂ ਘੜਾ ਬਣਦਾ ਨਹੀਂ। ਹੁਣ ਅਗਲੀ ਗੱਲ ਕਹਿੰਦੇ ਨੇ, ਗਿਆਨ ਕਾ ਬੱਧਾ ਮਨ ਰਹੈ। ਜਿਵੇਂ ਘੜੇ ਦੇ ਅੰਦਰ ਪਾਣੀ ਨੂੰ ਰੋਕ ਕੇ ਰੱਖੀਦਾ, ਇਸ ਤਰ੍ਹਾਂ ਮਨ ਨੂੰ ਭਟਕਣ ਤੋਂ ਗਿਆਨ ਦੇ ਨਾਲ ਰੋਕਿਆ ਜਾਂਦਾ ਹੈ।
ਸਾਧ ਸੰਗਤ ਜੀ, ਇਹ ਲਫ਼ਜ਼ ਧਿਆਨ ਰੱਖਣਾ ਹੈ। ਮੈਂ ਇੰਝ ਹੀ ਹੱਥ ਰੱਖਦਾ, ਇਹਦਾ ਮਤਲਬ ਹੈ ਗਿਆਨ। ਗਿਆਨ ਕਾ ਬੱਧਾ ਮਨ ਰਹੈ। ਸਾਡਾ ਮਨ ਗਿਆਨ ਦੇ ਨਾਲ ਰੋਕਿਆ ਜਾ ਸਕਦਾ ਹੈ। ਗੁਰੂ ਸਾਹਿਬ ਕਹਿ ਰਹੇ ਨੇ, ਆਸਾ ਕੀ ਵਾਰੀ ਸੁਣਦੇ, ਗਿਆਨ ਕਾ ਬੱਧਾ ਮਨ ਰਹੈ। ਧਰਮ ਗ੍ਰੰਥ ਪੜ੍ਹ ਲੈਣੇ ਦੁਨੀਆ ਨੂੰ ਗਿਆਨ ਸਮਝਦੀ ਹੈ। ਗੁਰੂ ਸਾਹਿਬ ਕਹਿੰਦੇ ਆ, ਪੜ੍ਹ ਲੈਣ ਨਾਲ, ਇਹਨਾਂ ਚੀਜ਼ਾਂ ਦੇ ਨਾਲ ਇਹ ਗਿਆਨ ਨਾ, ਪੜ੍ਹ ਪੜ੍ਹ ਗੱਡੀ ਲੱਦੀਆਂ, ਪੜ੍ਹ ਪੜ੍ਹ ਭਰੀਆਂ ਸਾਤ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਆਂ ਖਾਤ, ਪੜ੍ਹੀਏ ਜੇਤੇ ਬਰਸ ਬਰਸ ਪੜ੍ਹੀਏ ਜੇਤੇ ਮਾਸ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਚਾਕ। ਤੂੰ ਗਿਆਨ ਲੈਣਾ ਹੈ। ਸਾਧ ਸੰਗਤ ਜੀ, ਗੁਰਮਤਿ ਅਨੁਸਾਰ ਗਿਆਨ ਪਤਾ ਕੀ ਹੈ? ਅੰਗਰੇਜ਼ੀ ਚ ਇਹਨੂੰ ਵਿਜ਼ਡਮ ਕਹਿੰਦੇ ਨੇ, ਸੱਚ ਦਾ ਗਿਆਨ ਕਹਿੰਦੇ ਨੇ। ਗੁਰਮਤਿ ਅਨੁਸਾਰ ਗਿਆਨ ਸਾਰੀ ਦੁਨੀਆ ਵਾਸਤੇ ਸਭ ਤੋਂ ਸੌਖਾ। ਤੂੰ ਖੇਤੀ ਕਰਦਾ ਹੈ ਜਾਂ ਭਾਂਡੇ ਮਾਂਜਦਾ ਹੈ ਜਾਂ ਤੂੰ ਝਾੜੂ ਮਾਰਦਾ ਹੈ ਜਾਂ ਤੂੰ ਜੁੱਤੀਆਂ ਗੰਢਦਾ ਹੈ ਜਾਂ ਤੂੰ ਕਾਰਪੈਂਟਰ ਹੈ ਜਾਂ ਤੂੰ ਤਰਖਾਣ ਹੈ ਜਾਂ ਤੂੰ ਰਿਕਸ਼ਾ ਚਲਾਉਂਦਾ ਹੈ ਜਾਂ ਤੂੰ ਨੌਕਰੀ ਕਰਦਾ ਹੈ ਜਾਂ ਤੂੰ ਬਿਜ਼ਨਸ ਕਰਦਾ ਹੈ, ਕੁਛ ਵੀ ਕਰਦਾ ਹੈ ਨਾ, ਜਾਂ ਘਰ ਦੀ ਵਹੁਟੀ ਹੈ, ਤੂੰ ਮਾਂ ਹੈ, ਤੂੰ ਰੋਟੀ ਪਕਾਉਂਦਾ ਹੈ, ਕੁਛ ਵੀ ਕਰਦਾ ਹੈ ਨਾ, ਤੂੰ ਇਹ ਗਿਆਨ ਲੈ ਸਕਦਾ ਹੈ। ਪਤਾ ਇਹਦਾ ਗਿਆਨ ਦਾ ਕੀ ਮਤਲਬ ਹੈ? ਗੁਰੂ ਨਾ ਤੈਨੂੰ ਸਮਝਾਏਗਾ ਤੇਰੇ ਅੰਦਰ ਅਵਗੁਣ ਕੀ ਹੈ। ਸਾਧ ਸੰਗਤ ਜੀ, ਇਹਨੂੰ ਗੁਰਮਤਿ ਦਾ ਗਿਆਨ ਕਹਿੰਦੇ ਨੇ। ਆਪਣਾ ਅਵਗੁਣ ਸਮਝਣ ਦੀ ਅੱਖ ਮਿਲ ਜਾਂਦੀ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਅਗਿਆਨ ਅੰਧੇਰਾ ਕੀ ਹੈ? ਮੇਰੇ ਅਵਗੁਣ ਉਹ ਖਤਮ ਹੋ ਜਾਂਦੇ ਨੇ। ਗੁਰੂ ਦੀ ਗੱਲ ਸੁਣ ਕੇ ਆਪਣਾ ਅਵਗੁਣ ਲੱਭਣਾ, ਉਹਦੀ ਨਿਸ਼ਾਨੀ ਕੀ ਹੋਏਗੀ? ਜੇ ਮੈਂ ਨਹੀਂ ਲੱਭਦਾ ਹਾਂ ਤਾਂ ਮੈਂ ਦੂਜਿਆਂ ਦੇ ਅਵਗੁਣ ਲੱਭਾਂਗਾ। ਦੂਜਿਆਂ ਦੇ ਅਵਗੁਣ ਲੱਭਣ ਵਾਲੇ ਨੂੰ ਕਬੀਰ ਸਾਹਿਬ ਕਹਿੰਦੇ ਨੇ, ਅਵਰਨ ਹਸਤ ਆਪ ਹੈ ਕਾਣੇ। ਉਹ ਮਨੁੱਖ ਕਾਣਾ ਹੈ ਜਿਹੜਾ ਦੂਜਿਆਂ ਦੇ ਅਵਗੁਣ ਦੇਖਦਾ ਹੈ। ਇਸ ਅੱਖ ਨਾਲ ਆਪਣਾ ਦੇਖਣਾ ਸੀ, ਇਹ ਅੱਖ ਬੰਦ ਹੈ, ਅੱਖ ਇਹ ਦੂਜਿਆਂ ਦੇ ਵੱਲ ਹੀ ਖੁੱਲਦੀ ਹੈ ਬਸ। ਪ੍ਰਬੰਧਕਾਂ ਦੇ ਅਵਗੁਣ ਕੱਢ ਲਓ, ਰਾਗੀ ਸਿੰਘਾਂ ਦੇ, ਭਾਈ ਸਾਹਿਬ ਦੇ, ਸੇਵਾਦਾਰ ਦੇ, ਕਥਾਕਾਰ ਦੇ, ਕਿਸੇ ਦੇ ਵੀ, ਦੁਨੀਆ ਦੇ, ਕੋਈ ਪਤੀ ਦੇ ਅਵਗੁਣ ਕੱਢਦਾ, ਕੋਈ ਪਤਨੀ ਦੇ, ਕੋਈ ਸੱਸ ਦੇ, ਕੋਈ ਬੱਚਿਆਂ ਦੇ, ਕੋਈ ਸਰਕਾਰ ਦੇ, ਕੋਈ ਪੁਲਿਸ ਦੇ, ਕੋਈ ਕਿਸ ਦੇ, ਕੋਈ ਕਿਸ ਦੇ, ਦੂਜਿਆਂ ਦੇ ਅਵਗੁਣ ਦੇਖਦੇ ਰਹੋ, ਆਪਣਾ ਅਵਗੁਣ ਨਹੀਂ ਦੇਖਿਆ ਕਿਉਂਕਿ ਗੁਰੂ ਦਾ ਗਿਆਨ ਨਹੀਂ ਲਿਆ। ਗੁਰੂ ਇਹ ਕਹਿੰਦਾ ਇਹ ਅੱਖ ਖੋਲ, ਆਪਣੇ ਵੱਲ ਕਰ, ਤੂੰ ਕਿੱਥੋਂ ਗਲਤ ਹੈ। ਅਤੇ ਜਦੋਂ ਆਪਣੇ ਔਗੁਣ ਵੱਲ ਝਾਤੀ ਪੈ ਜਾਏ, ਉਸ ਔਗੁਣ ਨੂੰ ਦੂਰ ਕਿਵੇਂ ਕਰੀਦਾ ਹੈ? ਇਹ ਗੁਰਮਤਿ ਦਾ ਗਿਆਨ ਹੈ।
ਮੈਂ ਕਾਮ ਕ੍ਰੋਧ ਲੋਭ ਹੰਕਾਰ ਵਿੱਚ ਪਿਆ ਰਹਿੰਦਾ। ਗੁਰੂ ਦੀ ਗੱਲ ਸੁਣ ਕੇ ਆਪਣੀ ਗਤੀ ਕਰਾਉਣਾ ਗੁਰੂ ਦੇ ਤੀਰਥ ਤੇ ਨਹਾਣਾ ਕਹਿਲਾਂਦਾ ਹੈ। ਪਾਣੀ ਨਾਲ ਨਹਾਉਣ ਨੂੰ ਸਰੋਵਰ ਨਹੀਂ ਕਹਿੰਦੇ ਨੇ। ਗੁਰ ਸਮਾਨ ਤੀਰਥ ਨਹੀਂ ਕੋਏ, ਸਰ ਸੰਤੋਖ ਤਾਸ ਗੁਰ ਹੋਏ। ਜਦੋਂ ਗੁਰੂ ਦੇ ਸਰੋਵਰ ਤੇ ਨਹਾਓ ਨਾ, ਤਾਂ ਗੁਰੂ ਆਪਣੇ ਸਰੋਵਰ ਚੋਂ ਨਹਾ ਕੇ ਪਤਾ ਕੀ ਦਿੰਦਾ ਹੈ? ਸੰਤੋਖ। ਸੰਤੋਖੀ ਹੋ ਜਾਂਦੇ ਆ। ਲੋਕਾਂ ਦੇ ਨਾਲ ਰੇਸ ਨਹੀਂ ਰਹਿੰਦੀ, ਭੇਡਾਂ ਚਾਲ ਨਹੀਂ ਰਹਿੰਦੀ, ਖਿੱਚਾ ਧਰੋਈ ਨਹੀਂ ਰਹਿੰਦੀ ਕਿ ਲੋਕਾਂ ਕੋਲ ਤੇ ਸਕੂਟਰ ਹੈ, ਤੁਹਾਡੇ ਕੋਲ ਸਾਈਕਲ ਵੀ ਨਹੀਂ ਹੈ। ਪਤੀ ਦੇ ਨਾਲ ਲੜਦੇ ਰਹਿਣਾ, ਲੋਕਾਂ ਨੇ ਕਾਰਾਂ ਲੈ ਲਈਆਂ, ਤੁਹਾਡੇ ਕੋਲ ਸਕੂਟਰ ਵੀ ਨਹੀਂ ਹੈ। ਲੋਕਾਂ ਨੇ ਮਕਾਨ ਬਣਾ ਲਏ ਨੇ, ਤੁਹਾਡੇ ਕੋਲ ਛੱਪੜੀ ਵੀ ਨਹੀਂ ਹੈ। ਇਹ ਆਪਸ ਵਿੱਚ ਝਗੜੇ ਪਤੀ ਪਤਨੀ ਦੇ, ਇੱਕ ਦੂਜੇ ਦੇ ਨਾਲ ਕੰਪੇਅਰ ਕਰ ਕਰਕੇ ਟਾਕਰੇ ਕਰਦੇ ਰਹਿਣਾ। ਗੁਰੂ ਦੇ ਤੀਰਥ ਤੇ ਨਹਾਉਣਾ ਔਰ ਆਪਣੀ ਗਤੀ ਕਰਾਉਣਾ। ਗੁਰ ਸਮਾਨ ਤੀਰਥ ਨਹੀਂ ਕੋਈ, ਗੁਰ ਸਰ ਸੰਤੋਖ ਤਾਸ ਗੁਰੂ ਹੋਏ, ਸੰਤੋਖ ਆ ਜਾਂਦਾ ਹੈ। ਗੁਰੂ ਦੇ ਤੀਰਥ ਤੇ ਨਹਾਉਣ ਦਾ ਫਾਇਦਾ ਇਹ ਸ਼ਬਦ ਦਾ ਰਹਾਉ ਹੈ। ਅੰਮ੍ਰਿਤ ਨੀਰ ਗਿਆਨ ਮਨ ਮੱਜਨ, 68 ਤੀਰਥ ਸੰਗ ਰਹੇ। 68 ਤੀਰਥਾਂ ਤੇ ਨਹਾਣਾ ਨਹੀਂ ਪੈਂਦਾ, ਅੰਦਰ ਦਾ ਅੰਮ੍ਰਿਤ ਉਹਨੂੰ ਸਮਝ ਆ ਜਾਂਦਾ ਹੈ। ਗੁਰੂ ਉਪਦੇਸ਼ ਜਵਾਹਰ ਮਾਣਿਕ, ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਰਤਨ ਜਵਾਹਰ ਮਾਣਿਕ ਵਾਲੀ ਚੰਗੀ ਕੀਮਤੀ ਅਕਲ ਆ ਜਾਂਦੀ ਹੈ। ਸੇਵੇ ਸਿੱਖ ਸੋ ਖੋਜ ਲਏ, ਜੋ ਗੁਰੂ ਦੀ ਗੱਲ ਨੂੰ ਲੈਂਦਾ ਹੈ, ਉਹਨੂੰ ਜੀਂਦਾ ਹੈ, ਇਹਨੂੰ ਸੇਵਨਾ ਕਹਿੰਦੇ ਨੇ, ਉਹਨੂੰ ਮਿਲ ਜਾਂਦਾ ਹੈ। ਗੁਰ ਦਰਿਆਓ ਸਦਾ ਜਲ ਨਿਰਮਲ, ਗੁਰੂ ਦਰਿਆ ਹੈ, ਗੁਰੂ ਸਰੋਵਰ ਹੈ, ਗੁਰੂ ਸਮੁੰਦਰ ਹੈ ਚੰਗੇ ਗੁਣਾਂ ਦਾ। ਗੁਰ ਸਾਗਰ ਰਤਨੀ ਭਰਪੂਰੇ, ਰਤਨ ਜਵਾਹਰ ਮਾਣਿਕ ਵਰਗੀ ਕੀਮਤੀ ਅਕਲ ਦੇ ਦਿੰਦਾ ਹੈ ਗੁਰੂ। ਸਾਧ ਸੰਗਤ ਜੀ, ਮੁਸ਼ਕਲ ਹੈ ਹੁਣ ਕੋਈ ਕਿ ਇਹ ਵਾਲੀ ਅਕਲ ਲੈਣਾ, ਮੈਂ ਗਲਤ ਕਿੱਥੋਂ ਹਾਂ? ਇਹ ਤੇ ਮੁਸ਼ਕਲ ਨਹੀਂ ਹੈ ਨਾ, ਬਹੁਤ ਆਸਾਨ ਹੋ ਗਿਆ ਨਾ। ਸਿੱਖੀ ਮੁਸ਼ਕਲ ਨਹੀਂ ਹੈ, ਸਿੱਖੀ ਬਹੁਤ ਆਸਾਨ ਹੈ। ਗੁਰੂ ਦਾ ਗਿਆਨ ਮੁਸ਼ਕਲ ਨਹੀਂ ਹੈ, ਵੈਰੀ ਈਜ਼ੀ, ਬਹੁਤ ਆਸਾਨ ਹੈ। ਸਿਰਫ ਇਤਨਾ ਧਿਆਨ ਕਰਨਾ ਹੈ, ਮੈਨੂੰ ਕਹਿ ਰਹੇ ਨੇ, ਮੇਰੇ ਬਾਰੇ ਕਹਿ ਰਹੇ ਨੇ, ਮੇਰਾ ਔਗੁਣ ਦੂਰ ਕਰਨ ਬਾਰੇ ਕਹਿ ਰਹੇ ਨੇ। ਆਪਣੇ ਬਾਰੇ ਖਿਆਲ ਕਰਨਾ, ਮੇਰੀ ਜ਼ਬਾਨ, ਮੇਰਾ ਸੁਭਾਅ ਨਾ ਵਿਗੜ ਜਾਏ, ਆਪਣੇ ਸੁਭਾਅ ਨੂੰ ਠੀਕ ਕਰਨਾ। ਗੁਰੂ ਦੇ ਤੀਰਥ ਤੇ ਨਹਾਣਾ, ਗੁਰ ਦਰਿਆਓ ਸਦਾ ਜਲ ਨਿਰਮਲ ਮਿਲਿਆ ਦੁਰਮਤ ਮੈਲ ਹਰੇ, ਭੈੜੀ ਮੱਤ ਚਲੀ ਜਾਂਦੀ ਹੈ, ਹਰੈ ਖਤਮ ਹੋ ਜਾਂਦੀ ਹੈ। ਸਤਿਗੁਰ ਪਾਏ ਹੈ ਪੂਰਾ ਨਾਵਣ, ਸਤਿਗੁਰ ਨੂੰ ਮਿਲ ਕੇ ਪੂਰਾ ਨਹਾਣਾ ਤਾਂ ਕਹਿਲਾਂਦਾ ਹੈ, ਤਾਂ ਮਿਲ ਜਾਂਦਾ ਹੈ ਜਦੋਂ ਮੈਂ ਆਪਣੀ ਸਤਿਗੁਰ ਦੀ ਮੱਤ ਲੈ ਕੇ ਆਪਣੀ ਪਸ਼ੂ ਬਿਰਤੀ, ਆਪਣੀ ਪ੍ਰੇਤ ਬਿਰਤੀ, ਆਪਣੀ ਭੂਤਨਾ ਬੇਤਾਲਾ ਵਾਲੇ ਮੰਦੇ ਖਿਆਲਾਂ ਦੀ ਬਿਰਤੀ ਛੱਡ ਦਿੰਦਾ ਹਾਂ। ਸਾਧ ਸੰਗਤ ਜੀ, ਮਰਨ ਤੋਂ ਬਾਅਦ ਭੂਤ ਪ੍ਰੇਤ ਕੋਈ ਨਹੀਂ ਹੁੰਦੇ ਗੁਰਮਤਿ ਅਨੁਸਾਰ।
ਜੀਂਦੇ ਜੀ ਅਸੀਂ ਭੂਤਨੇ ਬੇਤਾਲੇ ਵਾਲੇ ਕੰਮ ਕਰਦੇ ਹਾਂ, ਜੀਂਦੇ ਅਸੀਂ ਭੂਤਨੇ ਬੇਤਾਲੇ ਵਾਲਾ ਜੀਵਨ ਜੀਂਦੇ ਹਾਂ। ਉਹ ਜਿਹੜਾ ਜੀਂਦੇ ਜੀ ਭੂਤਨੇ ਬੇਤਾਲੇ ਵਾਲਾ, ਪ੍ਰੇਤਾਂ ਵਾਲਾ ਜੀਵਨ ਜੀਂਦੇ ਆ ਨਾ, ਉਹਨੂੰ ਕਹਿੰਦੇ ਨੇ ਸਤਿਗੁਰ ਪਾਈਐ ਪੂਰਾ ਨਾਵਣ ਪਸ਼ੂ ਪ੍ਰੇਤੋਂ ਦੇਵ ਕਰੇ, ਮੈਨੂੰ ਚੰਗਾ ਗੁਣ ਦੇ ਦਿੰਦੇ ਨੇ। ਰਤਾ ਸੱਚ ਨਾਮ ਤਲ ਹੀਅਲ ਸੋ ਗੁਰ ਪਰਮਲ ਕਹੀਐ। ਪਰਮਲ ਹੁੰਦਾ ਸੁਗੰਧੀ ਰਗੜ ਰਗੜ ਕੇ ਲਾਣੀ, ਸੁਗੰਧੀ ਦੀ ਧਰਤੀ ਬਣਾਣੀ, ਸੁਗੰਧੀ ਲੈਣੀ, ਮਨ ਦੀ ਧਰਤੀ ਨੂੰ ਠੀਕ ਕਰਨਾ, ਤਲ ਹੀਅਲ ਕਹਿੰਦੇ ਨੇ। ਆਪਣੇ ਹਿਰਦੇ ਦਾ ਤਲ ਠੀਕ ਕਰਨਾ, ਖੁਸ਼ਬੂ ਪੈਦਾ ਕਰਨੀ, ਇਹਨੂੰ ਕਹਿੰਦੇ ਨੇ ਧੂਪ ਮਲਿਆਣ ਲੋ ਪਵਨ ਚਬਰੋ ਕਰੇ। ਧੂਪ ਮਲਿਆਣ ਲੋ, ਇਹ ਕਹਿੰਦੇ ਨੇ ਮਲੇ ਪਰਬਤ ਹੈ, ਉੱਥੋਂ ਖੁਸ਼ਬੂ ਆਉਂਦੀ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਤੇਰੇ ਅੰਦਰ ਤੂੰ ਧੂਪ ਬਾਲ ਲੈ। ਜਿਹੜੇ ਅੰਦਰ ਧੂਪ ਅਗਰਬੱਤੀ ਬਾਲ ਲੈਂਦੇ ਨੇ, ਅੰਦਰ ਦੀ ਖੁਸ਼ਬੂ ਤਿਆਰ ਕਰਦੇ ਨੇ, ਉਹਨਾਂ ਨੂੰ ਬਾਹਰਲੀਆਂ ਧੂਪ ਅਗਰਬੱਤੀਆਂ ਨਹੀਂ ਬਾਲਣੀਆਂ ਪੈਂਦੀਆਂ। ਜਿਹੜੇ ਅੰਦਰ ਦੀ ਜੋਤ ਬਾਲ ਲੈਂਦੇ ਨੇ, ਉਹ ਬਾਹਰਲੀਆਂ ਜੋਤਾਂ ਬਾਲਣੀਆਂ ਛੱਡ ਦਿੰਦੇ ਨੇ। ਮਨ ਦੀ ਜੋਤ ਜਗਾਣੀ ਹੈ, ਦੀਵਾ ਬਲੇ ਅੰਧੇਰਾ ਜਾਏ। ਮਨ ਦੀ ਜੋਤ ਬਾਲਣੀ ਹੈ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਜਿਹੜਾ ਅੰਦਰ ਦੀ ਜੋਤ ਬਾਲ ਲੈਂਦਾ ਉਹਨੂੰ ਬਾਹਰਲੀਆਂ ਜਗ ਬੁਝਦੀਆਂ ਬੱਤੀਆਂ ਨਹੀਂ ਜਲਾਣੀਆਂ ਪੈਂਦੀਆਂ, ਲੜੀਆਂ ਨਹੀਂ ਬਾਲਣੀਆਂ ਪੈਂਦੀਆਂ, ਦੀਵੇ ਨਹੀਂ ਬਾਲਣੇ ਪੈਂਦੇ, ਮੋਮਬੱਤੀਆਂ ਨਹੀਂ ਬਾਲਣੀਆਂ ਪੈਂਦੀਆਂ। ਅੰਦਰ ਪ੍ਰਕਾਸ਼ ਹੋ ਜਾਂਦਾ ਹੈ। ਅੰਦਰ ਦੇ ਪ੍ਰਕਾਸ਼ ਵਾਲਾ ਬਾਹਰਲੀਆਂ ਜੋਤਾਂ ਨਹੀਂ ਬਾਲਦਾ, ਦੂਜਿਆਂ ਦਾ ਭਲਾ ਕਰਦਾ ਹੈ। ਸਾਨੂੰ ਕਹਿੰਦੇ ਰਤਾ ਸੱਚ ਨਾਮ ਤਲ ਹੀਅਲ ਸੋ ਗੁਰ ਪਰਮਲ ਕਹੀਐ। ਅੰਦਰ ਦੀ ਖੁਸ਼ਬੂ ਪੈਦਾ ਕਰਨੀ, ਜਾ ਕੀ ਵਾਸ ਬਨਾਸਪਤ ਸੌਰੈ ਤਾਸ ਚਰਨ ਲਿਵ ਰਹੀਐ। ਜਿਹਦੇ ਨਾਲ ਮੇਰੀ ਅੰਦਰ ਦੀ ਬਨਸਪਤੀ ਠੀਕ ਹੋ ਜਾਂਦੀ ਹੈ, ਉਸ ਗੁਰੂ ਦੇ ਚਰਨਾਂ ਤੇ ਰਹਿਣਾ ਚਾਹੀਦਾ ਹੈ। ਗੁਰਮੁਖ ਜੀ ਪ੍ਰਾਨ ਉਪਜੈ, ਗੁਰਮੁਖ ਸ਼ਿਵ ਘਰ ਜਾਈਐ। ਸ਼ਿਵ ਘਰ ਦਾ ਮਤਲਬ ਹੁੰਦਾ ਹੈ ਆਨੰਦ ਦੀ ਅਵਸਥਾ ਵਿੱਚ ਚਲੇ ਜਾਣਾ। ਇਹ ਦੇਵੀ ਦੇਵਤੇ ਵਾਲੇ ਸ਼ਿਵ ਜੀ ਦੀ ਗੱਲ ਨਹੀਂ ਚੱਲ ਰਹੀ। ਸ਼ਿਵ ਘਰ ਦਾ ਮਤਲਬ ਗੁਰਬਾਣੀ ਅਨੁਸਾਰ ਇਸ ਸ਼ਬਦ ਵਿੱਚ ਹੈ, ਆਨੰਦਿਤ ਅਵਸਥਾ ਤਾਂ ਮਿਲਦੀ ਹੈ ਜਦੋਂ ਗੁਰੂ ਦੀ ਮੱਤ ਲੈਂਦੇ ਹਾਂ ਔਰ ਚੰਗੇ ਚੰਗੇ ਗੁਣ ਪ੍ਰਾਪਤ ਕਰਦੇ ਹਾਂ। ਇਹ ਮੇਰੀ ਅੰਦਰ ਦੀ ਗਤੀ ਕਹਿਲਾਉਂਦਾ ਹੈ ਗੁਰੂ ਦੇ ਤੀਰਥ ਤੇ ਨਹਾਉਣ ਦੇ ਨਾਲ। ਗੁਰਮੁਖ ਨਾਨਕ ਸੱਚ ਸਮਾਈਐ, ਗੁਰਮੁਖ ਨਿਜ ਪਦ ਪਾਈਐ। ਗੁਰੂ ਦੀ ਮੱਤ ਲੈ ਕੇ ਗੁਰੂ ਦੇ ਮੁਖ ਦੇ ਖੱਖੇ ਨੂੰ ਸਿਹਾਰੀਐ। ਕਿਸੇ ਮਨੁੱਖ ਨੂੰ ਗੁਰਮੁਖ ਨਹੀਂ ਕਹਿੰਦੇ ਨੇ। ਗੁਰੂ ਦੇ ਮੁਖ ਤੋਂ ਨਿਕਲੀ ਹੋਈ ਆਵਾਜ਼, ਗੁਰਮੁਖ ਨਾਨਕ ਸੱਚ ਸਮਾਈਐ, ਗੁਰਮੁਖ ਨਿਜ ਪਦ ਪਾਈਐ। ਗੁਰੂ ਦੇ ਮੁਖ ਤੋਂ ਨਿਕਲੀ ਹੋਈ ਆਵਾਜ਼ ਹੀ ਨਾਦ ਹੁੰਦੀ ਹੈ। ਕੋਈ ਅਲਬੇਲੇਪਨ ਦੇ ਨਾਲ ਕੋਈ ਮਿਊਜ਼ਿਕ ਨਹੀਂ ਸੁਣਾਈ ਦੇਣ ਲੱਗ ਪੈਂਦਾ, ਉਹਨੂੰ ਆਨੰਦ ਨਾਦ ਨਹੀਂ ਕਹਿੰਦੇ ਨੇ। ਗੁਰਮਤਿ ਅਨੁਸਾਰ ਕੀ ਹੁੰਦਾ ਹੈ? ਗੁਰੂ ਦੇ ਮੁਖ ਤੋਂ ਨਿਕਲੀ ਹੋਈ ਆਵਾਜ਼ ਹੀ ਨਾਦ ਹੈ। ਗੁਰਮੁਖ ਨਾਦੰ।
ਗੁਰਮੁਖ ਵੇਦੰ, ਗੁਰੂ ਦੇ ਮੁਖ ਤੋਂ ਨਿਕਲੀ ਆਵਾਜ਼ ਹੀ ਵੇਦ ਹੁੰਦੀ ਹੈ। ਗੁਰਮੁਖ ਰਿਆ ਸਮਾਈ, ਗੁਰੂ ਦੇ ਮੁਖ ਤੋਂ ਨਿਕਲੀ ਹੋਈ ਆਵਾਜ਼ ਸਭ ਜਗ੍ਹਾ ਹੈ, ਤੇਰੇ ਸਰੀਰ ਤੇ ਵੀ ਵਾਪਰਦੀ ਹੈ, ਉਸੇ ਦੀ ਕਾਰ ਚੱਲਦੀ ਹੈ, ਉਸੇ ਨੂੰ ਸੁਣਿਆ ਕਰ, ਸਮਝਿਆ ਕਰ। ਇਹਨੂੰ ਕਹਿੰਦੇ ਨੇ ਤਾਂ ਨਿਜ ਪਦ ਪਾਈਐ, ਆਪਣੀ ਸਮਝ ਆ ਜਾਂਦੀ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ। ਗੁਰਮਤੀ ਰੰਗ ਮਾਣ, ਗੁਰੂ ਦੀ ਮੱਤ ਲੈ ਕੇ ਰੱਬ ਜੀ ਨੂੰ ਨੇੜੇ ਸਮਝਦੇ ਹਾਂ। ਤਾਂ ਜਦੋਂ ਆਪਣੀ ਨਿਜ ਪਦ ਸਮਝ ਆ ਜਾਂਦਾ ਨਾ, ਉਹਨੂੰ ਪਰਮ ਪਦ ਕਹਿੰਦੇ ਨੇ, ਉਹਨੂੰ ਨਿਰਵਾਣ ਪਦ ਕਹਿੰਦੇ ਨੇ, ਉਹਨੂੰ ਚੌਥਾ ਪਦ ਕਹਿੰਦੇ ਨੇ, ਉਸੇ ਨੂੰ ਤੁਰੀਆ ਅਵਸਥਾ ਕਹਿੰਦੇ ਨੇ। ਕੋਈ ਇਹ ਲਫ਼ਜ਼ ਹੀ ਨੇ ਸਿਰਫ। ਆਪਣੇ ਬਾਰੇ ਸਮਝ ਆ ਜਾਣਾ, ਮੈਂ ਕੌਣ ਹਾਂ। ਕਹੋ ਕਬੀਰ ਰਾਮ ਕੀ ਅੰਸ਼, ਮੈਂ ਰੱਬ ਜੀ ਦਾ ਬਣਾਇਆ ਹੋਇਆ ਬੰਦਾ ਹਾਂ, ਮੈਂ ਪਸ਼ੂ ਨਹੀਂ ਹਾਂ, ਮੈਂ ਕੁੱਤਾ ਬਿੱਲੀ ਸੱਪ ਵਾਲੇ ਕਰਮ ਨਾ ਕਰਿਆ ਕਰਾਂ, ਮੈਂ ਇਨਸਾਨ ਹਾਂ। ਆਪਣੀ ਇਨਸਾਨੀਅਤ ਬਾਰੇ ਸਮਝ ਆ ਜਾਣੀ। ਵਰਨਾ ਦਿਨ ਵਿੱਚ ਅਸੀਂ ਕਿਤਨੀ ਵਾਰੀ ਕੁੱਤਾ ਬਿੱਲੀ ਸੱਪ ਦੇ ਕਰਮ ਕਰਦੇ ਰਹਿੰਦੇ ਹਾਂ। ਗੁਰੂ ਸਾਹਿਬ ਕਹਿੰਦੇ ਨੇ ਇਹਨੂੰ ਹੀ ਪਰਮ ਪਦ ਕਹਿੰਦੇ ਨੇ ਕਿ ਮਰਨ ਮੂਲ ਪਛਾਣੈ ਤਾਂ ਸੋ ਜਾਣੈ, ਮਰਨ ਜੀਵਨ ਕੀ ਸੋਝੀ ਹੋਈ ਹੈ। ਜਿਹੜਾ ਮੈਂ ਰੋਜ਼ ਪਲ ਪਲ ਮਰਦਾ ਹਾਂ, ਹੁਣ ਗੁਰੂ ਦੇ ਤੀਰਥ ਤੇ ਮਰ ਕੇ ਕਦੀ ਨਹੀਂ ਮਰਾਂਗਾ। ਇਹ ਜਪਜੀ ਸਾਹਿਬ ਵਿੱਚ ਅਸੀਂ ਰੋਜ਼ ਪੜ੍ਹਦੇ ਹਾਂ, ਅੰਤਰਗਤ ਤੀਰਥ ਮਲ ਨਾਓ, ਅੰਦਰ ਦੀ ਗਤੀ ਕਰ ਲੈ, ਇਸ ਤੀਰਥ ਤੇ ਮਲ ਮਲ ਕੇ ਨਹਾਇਆ ਕਰ। ਜਿਸ ਨੂੰ ਅੰਦਰ ਦਾ ਤੀਰਥ ਸਮਝ ਆ ਜਾਂਦਾ, ਉਹ ਅੰਦਰ ਦੇ ਤੀਰਥ ਤੇ ਨਹਾਉਂਦਾ ਵੀ ਹੈ। ਹੁਣ ਇਸ ਗੱਲ ਦਾ ਨਿਖੇੜਾ ਕਰ ਲਈਏ, ਬਾਹਰਲੇ ਤੀਰਥ ਤੇ ਜਾ ਕੇ ਮੈਨੂੰ ਭੁਲੇਖਾ ਪੈ ਜਾਂਦਾ ਵੀ ਇਸ ਤਰ੍ਹਾਂ ਪਾਪ ਦੂਰ ਕਰ ਲਈਦਾ, ਇਸ ਕਰਕੇ ਮੈਂ ਬਾਰ-ਬਾਰ ਤੀਰਥਾਂ ਤੇ ਜਾਂਦਾ ਰਹਿੰਦਾ ਔਰ ਮਾੜਾ ਕਰਮ ਬਾਰ-ਬਾਰ ਕਰਦਾ ਰਹਿੰਦਾ। ਪਰ ਅੰਦਰ ਦੇ ਤੀਰਥ ਤੇ ਮਨ ਸਾਫ਼ ਹੋ ਜਾਂਦਾ ਹੈ। ਜਿਸ ਦਾ ਮਨ ਸਾਫ਼ ਹੋ ਜਾਂਦਾ ਨਾ, ਮੁੜ ਕੇ ਮਾੜਾ ਕਰਮ ਨਹੀਂ ਕਰਦਾ। ਇਹ ਪੂਰੇ 2 ਦਿਨਾਂ ਦੇ ਟੌਪਿਕ ਵਿੱਚ ਇਹ ਵਾਲਾ ਪੁਆਇੰਟ ਸਮਝਣਾ ਸੀ, ਸ਼ੁਕਰ ਹੈ ਪੁਆਇੰਟ ਸਾਹਮਣੇ ਆਇਆ। ਕਿਸ ਤਰ੍ਹਾਂ ਹੁੰਦਾ ਹੈ, ਮੈਂ ਆਖਰੀ ਪੰਕਤੀ ਗਾਇਨ ਕਰਦਾ ਤੇ ਆਪਣੇ ਟੌਪਿਕ ਨੂੰ ਇੱਥੇ ਸਮਾਪਤ ਕਰਦਾ। ਕੁਕੇਂਦਿਆਂ ਚਾਂਗੇਂਦਿਆਂ, ਕੁਕੇਂਦਿਆਂ ਚਾਂਗੇਂਦਿਆਂ, ਮੱਤੀ ਦੇਂਦਿਆਂ ਨਿਤ ਆ, ਮੱਤੀ ਦੇਂਦਿਆਂ ਨਿਤ, ਮੱਤੀ ਦੇਂਦਿਆਂ ਨਿਤ ਆ, ਮੱਤੀ। ਜੋ ਸ਼ੈਤਾਨ ਵਜਾਏ ਜੋ ਸ਼ੈਤਾਨ ਵੰਝਾਇਆ, ਸੇ ਕਿਤ ਫੇਰੈ ਚਿੱਤ, ਸੇ ਕਿਤ ਫੇਰੈ ਚਿੱਤ, ਸੇ ਕਿਤ ਫੇਰੈ ਚਿੱਤ। ਕੁਕੇਂਦਿਆਂ ਚੰਗੇਂਦਿਆਂ, ਕੁਕੇਂਦਿਆਂ ਚੰਗੇਂਦਿਆਂ, ਮੱਤੀ ਦੇਂਦਿਆਂ ਨਿਤ, ਆ ਮੱਤੀ ਦੇਂਦਿਆਂ ਨਿਤ। ਇਸ ਕਰਕੇ ਰੋਜ਼ ਪਾਠ ਕਰਦੇ ਹਾਂ, ਇਸ ਕਰਕੇ ਬਾਣੀ ਪੜ੍ਹਦੇ ਹਾਂ, ਇਸ ਕਰਕੇ ਗੁਰਦੁਆਰੇ ਜਾਂਦੇ ਹਾਂ। ਆਪਣੇ ਮਨ ਨੂੰ ਰੋਜ਼ ਬਾਣੀ ਦੀ ਮੱਤ ਦਿੰਦੇ ਰਹਿੰਦੇ ਹਾਂ। ਇਹਨੂੰ ਕਹਿੰਦੇ ਨੇ ਕੁਕੇਂਦਿਆਂ ਚੰਗੇਂਦਿਆਂ। ਸਤਿਗੁਰ ਤਰਸ ਖਾ ਕੇ ਇਹਨੂੰ ਚੰਗੇਂਦਿਆਂ ਕਹਿੰਦੇ ਨੇ। ਜਦੋਂ ਬੱਚੇ ਨੂੰ ਕਹੀਏ ਨਾ, ਬੇਟਾ ਇਹ ਤੇ ਤੁਹਾਡਾ ਭਲਾ ਹੈ, ਇਹਨੂੰ ਚੰਗੇਂਦਿਆਂ ਕਰ ਦਿੰਦੇ। ਪਰ ਜੇ ਗੁੱਸੇ ਨਾਲ ਕਹੋ, ਜੇ ਨਹੀਂ ਮੰਨੋਗੇ ਤਾਂ ਤੁਹਾਡਾ ਨੁਕਸਾਨ ਹੋਏਗਾ, ਉਹ ਚੰਗੇ ਨਹੀਂ ਹੈ। ਗੁਰੂ ਦੀ ਗੱਲ ਸੁਣਨਾ ਔਰ ਸੁਣ ਕੇ ਆਪਣੇ ਮਨ ਨੂੰ ਸੁਣਾਉਣਾ, ਕੁਕੇਂਦਿਆਂ ਚੰਗੇਂਦਿਆਂ ਮੱਤੀ ਦਿੰਦਿਆਂ ਨਿਤ। ਮੱਤ ਦੇਣੀ, ਰੋਜ਼ ਰੋਜ਼ ਆਪਣੇ ਮਨ ਨੂੰ ਸਮਝਾਉਣਾ। ਜੋ ਸ਼ੈਤਾਨ ਵੰਝਾਇਆ, ਜਿਹੜੀ ਗੱਲ ਸੁਣ ਕੇ ਸ਼ੈਤਾਨ ਭੈੜੇ ਖਿਆਲ ਚਲੇ ਜਾਂਦੇ ਨੇ ਜਿਨ੍ਹਾਂ ਦੇ, ਜੋ ਇੰਚ ਕੁਕੇਂਦਿਆਂ ਚੰਗੇਂਦਿਆਂ ਮੱਤ ਦਿੰਦੇ ਨੇ, ਉਹਨਾਂ ਦੇ ਭੈੜੇ ਖਿਆਲ ਚਲੇ ਜਾਂਦੇ ਨੇ, ਭੈੜੀਆਂ ਆਦਤਾਂ ਸੁਭਾਅ ਛੁੱਟ ਜਾਂਦਾ ਹੈ। ਕੁਕੇਂਦਿਆਂ ਚੰਗੇਂਦਿਆਂ ਮੱਤੀ ਦਿੰਦਿਆਂ ਨਿਤ, ਜੋ ਸ਼ੈਤਾਨ ਵੰਝਾਇਆ ਸੇ ਕਿਤ ਫੇਰੈ ਚਿੱਤ। ਉਹ ਮੁੜ ਕੇ ਭੈੜੇ ਪਾਸੇ ਨਹੀਂ ਜਾਂਦੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਮਨ ਨੂੰ ਸਿੱਧੇ ਪਾਸੇ ਪਾ ਲਿਆ ਹੈ। ਸਾਧ ਸੰਗਤ ਜੀ, ਜਿਸ ਨੇ ਤਨ ਨੂੰ ਸਾਫ਼ ਕੀਤਾ, ਉਹ ਮੁੜ ਕੇ ਤੀਰਥ ਦੇ ਨਹਾਉਣ ਤੋਂ ਬਾਅਦ ਚੋਰ ਦਾ ਚੋਰ ਰਹਿੰਦਾ ਹੈ। ਸਾਧ ਭਲੇ ਅਣਨਾਤਿਆਂ, ਉਹ ਅੰਦਰੋਂ ਮਨ ਨੂੰ ਸ਼ੁੱਧ ਕਰ ਲੈਂਦੇ ਨੇ, ਇਸ ਕਰਕੇ ਮੁੜ ਕੇ ਮਾੜੇ ਕਰਮਾਂ ਵਿੱਚ ਨਹੀਂ ਪੈਂਦੇ ਨੇ, ਮਾੜੀਆਂ ਆਦਤਾਂ ਛੱਡ ਦਿੰਦੇ ਨੇ, ਰੋਜ਼-ਰੋਜ਼ ਆਪਣੇ ਆਪ ਨੂੰ ਠੀਕ ਕਰਦੇ ਨੇ। ਅਸੀਂ ਇੱਕ ਮਿਸਾਲ ਸਮਝੀ ਸੀ, ਕਾਰ ਜਾ ਰਹੀ ਹੈ, ਸਾਹਮਣੇ ਢੇਰ ਸਾਰੇ ਖੋਤੇ ਔਰ ਡੰਗਰ ਆ ਗਏ, ਤਾਂ ਇੱਕ ਕਾਰ ਦਾ ਸ਼ੀਸ਼ਾ ਥੱਲੇ ਉਤਾਰ ਕੇ ਉਹਨਾਂ ਨੂੰ ਕਹਿੰਦਾ, ਓਏ ਖੋਤੇ ਸ਼ਾਹ ਜੀ, ਖੋਤੇ ਭਰਾ ਜੀ, ਖੋਤੇ ਭਾਜੀ, ਜਰਾ ਜਲਦੀ ਚਲੇ ਜਾਓ, ਸਾਨੂੰ ਕਾਹਲ ਹੈ। ਉਹਦਾ ਸਾਥੀ ਕਹਿੰਦਾ, ਬੜਾ ਮੂੰਹ ਬਣਾ ਬਣਾ ਕੇ ਕਹਿੰਦਾ ਪਿਆ ਖੋਤੇ ਸ਼ਾਹ ਜੀ, ਖੋਤੇ ਭਾਜੀ, ਖੋਤਿਆਂ ਨੂੰ ਤੇਰੀ ਬੋਲੀ ਸਮਝ ਆਉਂਦੀ ਹੈ? ਕਹਿੰਦਾ, ਮੈਨੂੰ ਪਤਾ ਖੋਤਿਆਂ ਨੂੰ ਮੇਰੀ ਬੋਲੀ ਸਮਝ ਨਹੀਂ ਆਉਂਦੀ, ਪਰ ਮੈਂ ਇੰਜ ਤਾਂ ਕਰ ਰਿਹਾ ਕਿ ਮੇਰਾ ਸੁਭਾਅ ਨਾ ਵਿਗੜ ਜਾਏ।
ਮੈਨੂੰ ਜਾਚ ਆ ਜਾਏ, ਮੈਂ ਮਿੱਠਾ ਕਿਵੇਂ ਬੋਲੀਦਾ ਹੈ, ਪਿਆਰ ਨਾਲ ਕਿਵੇਂ ਬੋਲੀਦਾ ਹੈ, ਨਮਰਤਾ ਨਾਲ ਕਿਵੇਂ ਬੋਲੀਦਾ ਹੈ, ਹੰਬਲਨੈਸ ਨਾਲ ਕਿਵੇਂ ਬੋਲੀਦਾ ਹੈ, ਮੇਰਾ ਸੁਭਾਅ ਨਾ ਵਿਗੜ ਜਾਏ। ਔਰ ਜਿਨ੍ਹਾਂ ਦੇ ਸੁਭਾਅ ਠੀਕ ਹੋ ਜਾਂਦੇ ਨੇ, ਉਹ ਫਿਰ ਮਾੜੇ ਸੁਭਾਅ ਦੀ ਪ੍ਰੈਕਟਿਸ ਨਹੀਂ ਕਰਦੇ ਨੇ, ਮਾੜੇ ਸੁਭਾਅ ਦੀਆਂ ਆਦਤਾਂ ਤੋਂ ਛੁੱਟ ਜਾਂਦੇ ਨੇ, ਕਿਉਂਕਿ ਉਹਨਾਂ ਦਾ ਜੀਂਦੇ ਜੀ ਰੱਬ ਜੀ ਨਾਲ ਮਿਲਨ ਹੋ ਜਾਂਦਾ ਹੈ।
ਦੇਖ ਫਰੀਦਾ ਜੋਥੀਆ, ਦਾੜ੍ਹੀ ਹੋਈ ਭੂਰ, ਅੱਗਾ ਨੇੜੇ ਆਇਆ, ਅੱਗਾ ਨੇੜੇ ਆਇਆ, ਪਿੱਛਾ ਰਹਿ ਗਿਆ ਦੂਰ, ਪਿੱਛਾ ਰਹਿ ਗਿਆ ਦੂਰ। ਦੇਖ ਫਰੀਦਾ ਜੋਥੀਆ, ਦਾੜ੍ਹੀ ਹੋਈ ਭੂਰ।
ਪੂਰੀ ਦਾੜ੍ਹੀ ਦਾ ਮਤਲਬ ਇਸ ਦਾੜ੍ਹੀ ਦੇ ਚਿੱਟੇ ਹੋਣ ਨੂੰ ਨਹੀਂ ਕਹਿੰਦੇ ਨੇ। ਫਿਰ ਸ਼ਬਦ ਸਾਰਿਆਂ ਵਾਸਤੇ ਨਹੀਂ ਰਹੇਗਾ, ਇਸਤਰੀਆਂ ਵਾਸਤੇ ਨਹੀਂ ਰਹੇਗਾ। ਦਾੜ੍ਹੀ ਪੂਰ ਦਾ ਮਤਲਬ ਹੁੰਦਾ ਹੈ ਸੁਜਾਨ ਮਤ ਆ ਗਈ, ਗਤੀ ਹੋ ਗਈ, ਅਕਲ ਆ ਗਈ। ਫਰੀਦ ਜੀ ਕਹਿੰਦੇ ਕਿੰਨੀ ਅੱਛੀ ਅਵਸਥਾ ਹੈ, ਦਾੜ੍ਹੀ ਪੂਰ ਹੋ ਗਈ, ਸਿਆਣਪ ਆ ਗਈ, ਸੁਜਾਨ ਮਤ ਸਤਿਗੁਰ ਦੀ ਮਿਲ ਗਈ, ਅੱਗਾ ਨੇੜੇ ਆਇਆ। ਅੱਗਾ ਨੇੜੇ ਦਾ ਮਤਲਬ ਰੱਬੀ ਮਿਲਾਪ ਦੀ ਅਵਸਥਾ ਆ ਗਈ। ਪਿੱਛਾ ਰਹਿ ਗਿਆ ਦੂਰ, ਔਗੁਣ ਦੂਰ ਹੋ ਗਏ, ਔਗੁਣਾਂ ਵਾਲਾ ਜੀਵਨ ਛੁੱਟ ਗਿਆ। ਇਹਨੂੰ ਅੰਦਰ ਦੇ ਤੀਰਥ ਤੇ ਨਹਾਣਾ ਕਹਿੰਦੇ ਨੇ। ਅੰਦਰ ਦੇ ਤੀਰਥ ਤੇ ਉਹ ਨਹਾਏਗਾ ਜਿਹੜਾ ਆਪਣੇ ਔਗੁਣਾਂ ਵੱਲ ਧਿਆਨ ਕਰੇਗਾ। ਜਿਹੜਾ ਧਿਆਨ ਨਹੀਂ ਕਰੇਗਾ, ਉਹ ਪਤੀ ਪਤਨੀ ਨੂੰ ਹੀ ਸਵਾਰਦਾ ਰਹੇਗਾ। ਤੁਸੀਂ ਸੁਣਿਆ ਕਰੋ, ਤੁਸੀਂ ਠੀਕ ਹੋਇਆ ਕਰੋ। ਪਤਨੀ ਕਹਿੰਦੀ ਤੁਸੀਂ ਸੁਣਿਆ ਕਰੋ, ਤੁਸੀਂ ਠੀਕ ਹੋਇਆ ਕਰੋ। ਦੂਜਿਆਂ ਨੂੰ ਸਵਾਰਨ ਦੇ ਬਦਲੇ ਆਪਣੇ ਆਪ ਨੂੰ ਜਿਹੜਾ ਸਮਝੇਗਾ ਮੇਰੇ ਔਗੁਣ ਹਨ, ਮੈਂ ਸਵਾਰਨਾ ਚਾਹੁੰਦਾ, ਉਹ ਗੁਰੂ ਦੇ ਤੀਰਥ ਤੇ ਨਹਾਏਗਾ। ਹੁਣ ਜਦੋਂ ਇਹ ਗੱਲ ਸਿੱਖਦੇ ਹਾਂ, ਸਮਝਦੇ ਹਾਂ, ਤਾਂ ਜਪਜੀ ਸਾਹਿਬ ਦੇ ਵਿਚਕਾਰ ਪੌੜੀ ਆਈ, ਤੀਰਥ ਨਾਵਾਂ। ਮੈਂ ਤੁਹਾਡੇ ਤੀਰਥ ਤੇ ਤਾਂ ਨਹਾਉਂਦਾ ਹਾਂ ਜਦੋਂ ਮੈਨੂੰ ਤੁਹਾਡਾ ਤੀਰਥ ਚੰਗਾ ਲੱਗਦਾ ਹੈ। ਜਿਸ ਨੂੰ ਗੁਰੂ ਦੀ ਗੱਲ ਚੰਗੀ ਨਹੀਂ ਨਾ ਲੱਗਦੀ, ਉਹ ਗੱਲ ਕੋਈ ਹੋਰ ਨਾ ਹੋਰ ਨਾ ਹੋਰ ਨਾ ਹੋਰ ਕਰਦਾ ਰਹੇਗਾ। ਤੁਸੀਂ ਦੇਖ ਲੈਣਾ, ਤੁਸੀਂ ਸ਼ਬਦ ਦੀ ਵਿਚਾਰ ਦੀ ਗੱਲ ਕਰੋ, ਲੋਕਾਂ ਨੂੰ ਪਸੰਦ ਨਹੀਂ ਆਏਗੀ। ਤੁਸੀਂ ਕਿੱਥੇ ਦੀ ਝਗੜੇ ਦੀ ਗੱਲ ਕਰੋ, ਲੜਾਈਆਂ ਦੀ ਗੱਲ ਕਰੋ, ਨਿਕੰਮੀਆਂ ਗੱਲਾਂ ਕਰੋ, ਬੜੀਆਂ ਚੰਗੀਆਂ ਲੱਗਦੀਆਂ। ਗੁਰੂ ਦੀ ਗੱਲ ਚੰਗੀ ਲੱਗੀ, ਮਾਨੋ ਮੈਨੂੰ ਤੁਹਾਡਾ ਤੀਰਥ ਪਸੰਦ ਹੈ, ਤੀਰਥ ਨਾਵਾਂ, ਤੁਹਾਡੇ ਤੀਰਥ ਤੇ ਤਾਂ ਨਹਾਇਆ ਜੇ ਮੈਨੂੰ ਭਾਇਆ, ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਜੇ ਪਸੰਦ ਹੀ ਨਾ ਆਂਦਾ ਕਿ ਨਹਾਏ ਕਰੀ, ਫਿਰ ਮੈਂ ਕੀ ਨਹਾਣਾ ਸੀ। ਜੇਤੀ ਸਿਰਠ ਉਪਾਈ ਵੇਖਾਂ, ਮੇਰੀ ਜਿਹੜੀ ਨਵੀਂ ਸ੍ਰਿਸ਼ਟੀ ਤੁਸੀਂ ਬਣਾ ਦਿੱਤੀ ਹੈ ਨਾ, ਵਿਣ ਕਰਮਾ ਕੇ ਮਿਲੇ ਲਈ, ਮੈਂ ਤੁਹਾਡੀ ਦਿੱਤੀ ਮੱਤ ਬਿਨਾ ਬਣਾ ਨਹੀਂ ਸੀ ਸਕਣਾ।
ਜੇ ਤਿਸ ਸਿੱਠ ਉਪਾਈ ਵੇਖਾਂ, ਵਿਣ ਕਰਮਾ ਕੀ ਮਿਲੈ ਲਈ। ਤੇ ਤੁਸੀਂ ਮੇਰੀ ਨਵੀਂ ਸ੍ਰਿਸ਼ਟੀ ਪਤਾ ਕਿਵੇਂ ਬਣਾਈ? ਜਦੋਂ ਮੈਂ ਤੁਹਾਡੇ ਤੀਰਥ ਤੇ ਨਹਾਤਾ, ਤੁਸੀਂ ਮੈਨੂੰ ਮੱਤ ਵਿੱਚ ਰਤਨ, ਜਵਾਹਰ, ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜਦੋਂ ਮੈਂ ਤੁਹਾਡੀ ਇੱਕ ਸਿੱਖ ਸੁਣੀ ਤਾਂ ਤੁਸੀਂ ਮੈਨੂੰ ਰਤਨ, ਜਵਾਹਰ, ਮਾਣਿਕ ਵਰਗੀ ਬੜੀ ਕੀਮਤੀ ਅਕਲ ਦੇ ਦਿੱਤੀ। ਉਸ ਅਕਲ ਦੇ ਨਾਲ ਮੈਨੂੰ ਆਪਣੇ ਔਗੁਣ ਦੇਖਣੇ ਆਉਂਦੇ ਨੇ ਔਰ ਔਗੁਣਾਂ ਨੂੰ ਦੂਰ ਕਰਨ ਦੀ ਮੱਤ ਆ ਗਈ। ਇਹ ਮੇਰੀ ਨਵੀਂ ਗਤੀ ਹੋ ਗਈ, ਮੇਰਾ ਨਵਾਂ ਜਨਮ ਹੋ ਗਿਆ, ਤੁਸੀਂ ਮੈਨੂੰ ਨਵਾਂ ਬਣਾ ਦਿੱਤਾ, ਤੁਹਾਡਾ ਸ਼ੁਕਰ ਹੈ। ਦਾੜ੍ਹੀ ਹੋਈ ਭੂਰ।